ਜੀ ਆਪਾਂ ਪਹੁੰਚੇ ਅੱਜ ਪਟਿਆਲਾ ਸੰਡੇ ਸੇਲ ਦੇ ਵਿੱਚ। ਅੱਜ ਤੁਹਾਨੂੰ ਦਿਖਾਉਣੇ ਆ ਸੰਡੇ ਸੇਲ ਦਾ ਜਿਹੜਾ ਮਾਹੌਲ ਆ, ਵੀ ਸੰਡੇ ਸੇਲ ਦੇ ਵਿੱਚ ਕਿੰਨੀਆਂ ਕੁ ਸਸਤੀਆਂ ਚੀਜ਼ਾਂ ਮਿਲਦੀਆਂ ਨੇ। ਤੇ ਆਹ ਦੇਖੋ, ਤੇ ਬਹੁਤ ਵੱਡਾ ਬਾਜ਼ਾਰ ਆ ਜਿਹੜਾ ਸੰਡੇ ਸੇਲ ਦਾ ਲੱਗਿਆ ਹੋਇਆ। ਅੱਜ ਤੁਹਾਨੂੰ ਦਿਖਾਉਣੇ ਆਗੇ। ਤੇ ਆਹ ਦੇਖੋ ਪੈਂਦਾ ਘਸਮਾਨ, ਆਹ ਦੇਖੋ ਕੱਪੜੇ ਆ ਜਿਹੜੇ ਸਾਰੇ ਸੇਲ ਤੇ ਨੇ। ਕੋਈ ਲੋਅਰਾਂ, ਮੀਕਰਾਂ ਕੁਛ ਵੀ ਲੈ ਸਕਦੇ ਹੋ, ਟੀ ਸ਼ਰਟਾਂ। ਤੇ ਇੱਥੋਂ ਅੱਜ ਸਾਰੇ ਐਂ ਲਾ ਲਓ ਤੁਸੀਂ ਵੀ ਆਪਣਾ ਜਿਹੜਾ ਮੇਨ ਬਾਜ਼ਾਰ ਹੈਗਾ ਉਹਨੂੰ ਛੱਡ ਕੇ ਸਾਰੇ ਅੱਜ ਸੰਡੇ ਸੇਲ ਦੇ ਵਿੱਚ ਨੇ। ਕੱਪੜਾ ਲੀੜਾ ਖਰੀਦਣਾ ਜਿਹਨੇ, ਉਹ ਸਾਰੇ ਅੱਜ ਪਟਿਆਲੇ ਦੇ ਲੋਕ ਨੇ ਜਿਹੜੇ, ਉਹ ਅੱਜ ਸੰਡੇ ਸੇਲ ਦੇ ਵਿੱਚ ਨੇ। ਸ਼ਾਮ ਤੱਕ ਪੂਰੇ ਫੁੱਲ ਚੱਲਣੀ ਆ ਸੰਡੇ ਸੇਲ। ਆਜੋ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਪੰਜਾਹ ਪੰਜਾਹ ਰੁਪਏ ਦੇ ਤੇ ਸੌ ਰੁਪਏ ਵਾਲੀ ਚੀਜ਼ ਕਹਿੰਦਾ ਪੰਜਾਹ 'ਚ। ਤੇ ਜੇ ਐਂ ਕਹੋ ਵੀ ਨਵੀਆਂ ਮਿਲ ਜਾਣਗੀਆਂ, ਨਵੀਆਂ ਨਹੀਂ ਹੈਗੀਆਂ, ਇਹ ਸਾਰੀਆਂ ਸੈਕਿੰਡ ਨੇ ਲੱਗੀਆਂ ਹੋਈਆਂ ਨੇ। ਜੇ ਕਿਸੇ ਨੂੰ ਐ ਹੋਵੇ ਵੀ ਆਹ ਦੇਖੋ ਪੈਂਟਾਂ ਨੇ ਜਾਂ ਕੋਈ ਸ਼ਰਟਾਂ ਨੇ। ਤੇ ਹਾਂਜੀ, ਆਹ ਦੇਖੋ ਤੁਸੀਂ ਕੁਛ ਵੀ ਖਰੀਦ ਸਕਦੇ ਹੋ, ਕੋਈ ਵੀ ਕੱਪੜਾ ਲੀੜਾ, ਕੋਈ ਛਾਤਰੀਆਂ ਤੇ ਹਰ ਤਰ੍ਹਾਂ ਦੇ ਇੱਥੇ ਜਿਹੜਾ ਕੱਪੜਾ ਲੀੜਾ ਹੈਗਾ, ਕੋਈ ਸੈਂਟ, ਸਾਰਾ ਸੰਡੇ ਸੇਲ ਦੇ ਵਿੱਚ ਆ। ਹਾਂਜੀ, ਦੇਖੋ ਤੁਸੀਂ ਸੇਲ ਦੇ ਵਿੱਚ ਕੋਈ ਵੀ ਚੀਜ਼ ਆਈਟਮ ਆ ਜਿਹੜੀ ਖਰੀਦ ਸਕਦੇ ਹੋ। ਸਟੈਂਡ ਵੱਡੇ, ਹਰ ਇੱਕ ਚੀਜ਼ਾਂ ਇਹਨਾਂ ਕੋਲੇ ਉਪਲਬਧ ਨੇ। ਸੰਡੇ ਸੇਲ ਦੇ ਵਿੱਚ ਹਰ ਇੱਕ ਚੀਜ਼ ਦੀ ਜਿਹੜੀ ਸੇਲ ਲੱਗੀ ਹੋਈ ਆ। ਪੈਂਟਾਂ ਲੈ ਲਓ, ਕੋਈ ਵੀਹ ਰੁਪਿਆਂ ਦੀ, ਕੋਈ ਤੀਹ ਰੁਪਿਆਂ ਦੀ, ਦਸ ਰੁਪਿਆਂ ਦੇ ਵੀ ਕੱਪੜੇ ਜਿਹੜੇ ਇੱਥੇ ਦਸ ਰੁਪਏ ਵਾਲੇ ਉਹ ਵੀ ਵਿਕ ਰਹੇ ਨੇ, ਕੋਈ ਦੋ ਸੌ ਦੇ, ਅਲੱਗ-ਅਲੱਗ ਰੇਟ ਨੇ। ਜਰਾਬਾਂ ਲੈ ਲਓ ਜਿੰਨੀਆਂ ਮਰਜ਼ੀ, ਜੋੜੇ ਉਸ ਹਿਸਾਬ ਨਾਲ ਜਿਹੜੇ ਸੇਲ ਦੇ ਵਿੱਚ ਨੇ। ਹਾਂਜੀ, ਜਿਵੇਂ ਆਹ ਸ਼ੈਡ ਕਿੱਟਾਂ ਤੇ ਬੈਗ ਕੁਛ ਵੀ ਤੁਸੀਂ ਇੱਥੋਂ ਖਰੀਦ ਸਕਦੇ ਹੋ, ਸਾਰਾ ਇੱਥੇ ਸੰਡੇ ਸੇਲ ਦੇ ਵਿੱਚ ਆ। ਬਹੁਤ ਵੱਡਾ ਭਾਰੀ ਬਾਜ਼ਾਰ ਲੱਗਿਆ ਹੋਇਆ, ਤੁਹਾਨੂੰ ਦਿਖਾਉਣੇ ਆ, ਉਧਰਲੇ ਪਾਸੇ ਵੀ ਲੈ ਕੇ ਜਾਂਦੇ ਆ। ਸੰਡੇ ਸੇਲ ਜਿਹਨੂੰ ਮਰਜ਼ੀ ਪੁੱਛ ਲਓ, ਤੇ ਆਟੋ ਰਿਕਸ਼ੇ ਵਾਲੇ ਜਿੱਥੋਂ ਵੀ ਤੁਸੀਂ ਆਓਗੇ ਤੁਹਾਨੂੰ ਸੰਡੇ ਸੇਲ ਦੇ ਵਿੱਚ ਛੱਡ ਦੇਣਗੇ। ਇੱਕ ਵਾਰੀ ਕਹਿ ਦਿਓ ਤੁਸੀਂ ਸਾਨੂੰ ਸੰਡੇ ਸੇਲ ਜਾਣਾ, ਤੁਹਾਨੂੰ ਸੰਡੇ ਸੇਲ ਦੇ ਵਿੱਚ ਛੱਡ ਦੇਣਗੇ। ਆਹ ਦੇਖੋ, ਅੱਜ ਤੁਹਾਨੂੰ ਦਿਖਾਉਣੇ ਆ ਜਿਹੜਾ ਰੇਟ ਆ। ਕੋਈ ਬੱਚੇ ਦੇ ਕੱਪੜੇ ਲੀੜੇ ਵੀਹ ਰੁਪਏ। ਆਹ ਦੇਖੋ ਬੱਚਿਆਂ ਦੇ ਕੱਪੜੇ।
ਲੈ ਜਾਓ ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ।
ਹਾਂਜੀ, ਸੰਡੇ ਸੇਲ ਦੇ ਵਿੱਚ ਜਿਵੇਂ ਬੂਟ ਆ, ਜੇ ਕਿਸੇ ਤਰ੍ਹਾਂ ਦੇ ਤੁਸੀਂ ਬੂਟ ਖਰੀਦ ਸਕਦੇ ਹੋ, ਪੰਜ ਸੌ ਰੁਪਇਆ ਸੇਲ ਆ ਬੂਟਾਂ ਦੀ। ਹਾਂਜੀ, ਲੋਅਰਾਂ ਜਿਹੜੀਆਂ ਪੰਜ ਸੌ ਦੀਆਂ, ਉਹ ਦੋ ਸੌ ਰੁਪਏ ਦੇ ਵਿੱਚ ਦਿੰਦੇ ਆ। ਤੇ ਅਲੱਗ-ਅਲੱਗ ਜਿਵੇਂ ਰੇਟ ਨੇ ਸਾਰਿਆਂ ਦੇ। ਕੋਈ ਲੇਡੀਜ਼ ਸੂਟ ਲੈਣਾ ਜਾਂ ਕਿਸੇ ਤਰ੍ਹਾਂ ਦਾ ਸੂਟ ਲੈਣਾ, ਹਰ ਤਰ੍ਹਾਂ ਦਾ ਤੁਹਾਨੂੰ, ਕੋਈ ਕੈਪਰੀ ਲੈਣੀ ਆ, ਹਰ ਤਰ੍ਹਾਂ ਦੀਆਂ ਸੌ ਰੁਪਏ ਦਾ ਸੇਲ ਆ। ਜਿਵੇਂ ਸੌ ਰੁਪਏ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਕੈਪਰੀ ਚੱਕੋ। ਤੇ ਇਧਰੋਂ ਸ਼ਰਟਾਂ ਆ ਗਈਆਂ, ਸ਼ਰਟਾਂ ਲਓ। ਤੇ ਇਧਰੋਂ ਜਰਾਬਾਂ ਆ ਗਈਆਂ, ਕੋਈ ਵੀ ਚੀਜ਼ ਤੁਸੀਂ ਖਰਾ ਇੱਥੋਂ ਖਰੀਦ ਸਕਦੇ ਹੋ। ਹਾਂਜੀ, ਟੀ ਸ਼ਰਟਾਂ ਸੌ ਰੁਪਏ।
ਦੋ ਸੌ, ਦੋ ਸੌ, ਦੋ ਸੌ, ਬ੍ਰਾਂਡਡ, ਬ੍ਰਾਂਡਡ। ਪੰਜ ਸੌ ਦੀਆਂ ਪੰਜ।
ਹਾਂਜੀ, ਅੱਜ ਤੁਹਾਨੂੰ ਦਿਖਾਉਣੇ ਆ ਇਧਰਲਾ ਜਿਹੜਾ ਆਪਣਾ, ਆ ਦੇਖੋ, ਸਾਰੇ ਸੇਲ ਲੱਗੀ ਹੋਈ ਆ ਅੱਜ ਇਹ ਸੰਡੇ ਸੇਲ। ਬੈਲਟਾਂ ਲੈ ਲਓ, ਕੋਈ ਵੀ ਕੱਪੜੇ ਲੈ ਲਓ, ਕਿਸੇ ਤਰ੍ਹਾਂ ਦੇ ਵੀ ਤੁਹਾਨੂੰ ਛੋਟੇ ਬੱਚੇ ਤੋਂ ਲੈ ਕੇ ਵੱਡਿਆਂ ਤੱਕ ਦੇ ਸਾਰਿਆਂ ਦੇ ਮਿਲਦੇ ਆ। ਦੀਆਂ ਸੌ ਦੇ ਦੋ ਜੋੜੇ। ਤੇ ਇਧਰੋਂ ਭਾਂਡੇ, ਹਰ ਤਰ੍ਹਾਂ ਦਾ ਜਿਹੜਾ ਇੱਥੋਂ ਕੱਪੜਾ ਲੀੜਾ ਮਿਲਦਾ। ਤੇ ਪਰ ਇੱਕ ਗੱਲ ਹੈਗੀ, ਇੱਥੇ ਧਿਆਨ ਨਾਲ ਚੈੱਕ ਕਰਕੇ ਉਹਦੀ ਚੀਜ਼ ਲਓ, ਕਈ ਵਾਰ ਠੱਗੀ 'ਚ ਵੀ ਆ ਜਾਂਦੇ ਨੇ। ਜੇ ਕੋਈ ਵੀ ਚੀਜ਼ ਲੈਣੀ ਹੈ, ਤੁਸੀਂ ਚੈੱਕ ਕਰਕੇ ਲਓ। ਆ ਦੇਖੋ, ਤੁਹਾਡੇ ਸਾਹਮਣੇ ਆ, ਇਹ ਵੀ ਮਿਲਦੇ ਨੇ। ਤੇ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਸਟੈਂਡ। ਹਾਂਜੀ, ਹੈਗਾ ਇਹ ਬਾਜ਼ਾਰ ਬਹੁਤ ਵੱਡਾ ਤੇ ਬਹੁਤ ਭਾਰਾ ਬਾਜ਼ਾਰ ਆ, ਕਾਫੀ ਏਰੀਏ ਦੇ ਵਿੱਚ ਆ। ਤੇ ਆਪਣੇ ਕੋਲੇ ਸਮਾਂ ਘੱਟ ਆ, ਆਪਾਂ ਅੱਧ ਕੁ ਦਾ ਤਾਂ ਬਣਾਤਾ। ਤੇ ਜੇਕਰ ਕਿਸੇ ਨੇ ਕੋਈ ਚੀਜ਼ ਲੈਣੀ ਹੈ, ਸੰਡੇ ਸੇਲ ਦੇ ਵਿੱਚ ਜ਼ਰੂਰ ਆਉਣੇ ਹੋ ਤੁਸੀਂ ਪਟਿਆਲੇ ਦੇ ਵਿੱਚ। ਐਤਵਾਰ ਵਾਲੇ ਦਿਨ, ਸੰਡੇ ਵਾਲੇ ਦਿਨ ਤੁਸੀਂ ਸੇਲ ਦੇ ਵਿੱਚ ਜ਼ਰੂਰ ਆ ਕੇ ਜਾਓ, ਗੇੜਾ ਮਾਰ ਕੇ ਜਾਓ। ਜੇ ਕਿਸੇ ਤਰ੍ਹਾਂ ਦੀ ਤੁਹਾਨੂੰ ਜ਼ਰੂਰਤ ਆ, ਕੋਈ ਕੱਪੜਾ ਲੀੜਾ ਖਰੀਦਣਾ, ਤੁਸੀਂ ਖਰੀਦ ਸਕਦੇ ਹੋ। ਆਹ ਦੇਖੋ, ਜੁੱਤੀਆਂ, ਫਰਾਕਾਂ ਬੱਚਿਆਂ ਦੀਆਂ, ਬੱਚਿਆਂ ਦੇ ਸੂਟ, ਹਰ ਤਰ੍ਹਾਂ ਦੇ ਜਿਹੜਾ ਇੱਥੋਂ ਚੀਜ਼ ਮਿਲਦੀ ਆ, ਕੋਈ ਅਚਾਰ। ਤੇ ਹਾਂਜੀ, ਆ ਜਾਓ। ਆਹ ਦੇਖੋ, ਇੱਧਰ ਵੀ ਬਹੁਤ ਕਾਫੀ ਦੂਰ ਤੱਕ ਜਿਹੜਾ ਇਹ ਬਾਜ਼ਾਰ ਪਿਆ ਹੈਗਾ। ਤੇ ਇੱਧਰੋਂ ਚੂੜੀਆਂ, ਚੂੜੀਆਂ ਲੈਣੀਆਂ ਉਹ ਬੱਚਿਆਂ ਵਾਸਤੇ, ਉਹ ਨਿੱਕੇ ਨਿੱਕੇ। ਹਾਂਜੀ, ਇਹਨਾਂ ਕੋਲੇ ਬੱਚਿਆਂ ਦੀਆਂ ਚੂੜੀਆਂ ਹੈ ਨਹੀਂ। ਆ ਦੇਖੋ, ਜਿਵੇਂ ਸੇਲ ਆ ਤੇ ਜੂਸ, ਹਰ ਤਰ੍ਹਾਂ ਦੇ ਜਿਹੜੇ ਇੱਥੇ ਦੁਕਾਨ ਵੀ ਲੱਗੀ ਹੋਈ ਆ। ਕੋਈ ਪਰਸ ਲੈਣਾ ਕਿਸੇ ਨੇ, ਪਰਸ, ਐਨਕਾਂ, ਹਰ ਇੱਕ ਚੀਜ਼ ਇੱਥੇ, ਟੋਪੀਆਂ, ਹਰ ਇੱਕ ਚੀਜ਼ ਪਈ ਆ।
ਆਇਓ, ਵਧੀਆ ਬੈਲਟ ਹੈ ਇੱਧਰ, ਸੌ ਰੁਪਏ, ਸੌ ਰੁਪਏ। ਆਇਓ, ਪਿਓਰ ਕਾਟਨ ਦੀਆਂ ਟੋਪੀਆਂ, ਡਰਾਈ ਫਿਟ ਟੋਪੀਆਂ, ਆਇਓ, ਸੌ ਰੁਪਏ, ਸੌ ਰੁਪਏ। ਆਇਓ, ਵਧੀਆ ਟੋਪੀਆਂ ਜੀ।
ਸੇਲ ਦੇ ਵਿੱਚ ਜੇ ਤੁਸੀਂ ਗੰਨਾ ਜੂਸ ਪੀਣਾ ਗਾ, ਨਹੀਂ ਵੀਹ ਰੁਪਏ ਦੇ ਗਲਾਸ ਆ ਤੇ ਇਹ ਦਸ ਰੁਪਏ ਦਾ ਗਲਾਸ। ਤੇ ਹਰ ਇੱਕ ਚੀਜ਼ ਇੱਥੇ ਸੰਡੇ ਸੇਲ ਦੇ ਵਿੱਚ ਸਸਤੀ ਆ। ਤੇ ਕੋਈ ਚਸ਼ਮੇ ਲੈਣੇ ਆ, ਨਹੀਂ ਡੇਢ ਸੌ ਤੋਂ ਘੱਟ ਮਿਲਦੀ ਨਹੀਂ, ਇੱਥੇ ਪੰਜਾਹ ਰੁਪਏ ਦੇ ਵਿੱਚ ਮਿਲ ਜਾਂਦੀ ਆ। ਸੌ ਰੁਪਏ, ਪੰਜਾਹ ਰੁਪਏ, ਅੱਸੀ ਰੁਪਏ, ਤੀਹ ਰੁਪਏ, ਜਿੰਨੇ ਮਰਜ਼ੀ, ਸਸਤੀ ਤੋਂ ਸਸਤੀ ਤੇ ਮਹਿੰਗੀ ਤੋਂ ਮਹਿੰਗੀ ਵੀ ਲੈ ਸਕਦੇ ਹੋ। ਤੇ ਜਿਹੜੀ ਚੀਜ਼ ਤੁਸੀਂ ਲਓਗੇ ਤਾਂ ਤੁਸੀਂ ਚੈੱਕ ਕਰਕੇ ਤੁਰੰਤ ਹੀ ਲੈਣੀ ਆ।
ਹਾਂਜੀ, ਇੱਥੇ ਪੁਲਿਸ ਦੇ ਵੀ ਨਿਗਰਾਨੀ ਰਹਿੰਦੀ ਆ, ਕੋਈ ਐਦਾਂ ਨਹੀਂ ਹੈਗਾ ਵੀ ਬੇਮਤਲਬ ਜਾਂ ਕੋਈ ਇਸ ਤਰ੍ਹਾਂ ਕੋਈ ਵੀ ਕਿਸੇ ਤਰ੍ਹਾਂ ਦੀ ਗੱਲ ਹੁੰਦੀ ਆ ਤਾਂ ਪੁਲਿਸ ਵੀ ਇੱਥੇ ਡਿਊਟੀ ਲਵਾਉਂਦੀ ਆ, ਕਿਉਂਕਿ ਪੁਲਿਸ ਦੀ ਵੀ ਡਿਊਟੀ ਲੱਗੀ ਹੋਈ ਆ ਹਰ ਚੀਜ਼ ਦੇ ਵਿੱਚ। ਇੱਥੇ ਸੰਡੇ ਸੇਲ ਦੇ ਵਿੱਚ ਪੁਲਿਸ ਦਾ ਵੀ ਪਹਿਰਾ ਹੁੰਦਾ ਤੇ ਕਈ ਵਾਰ ਇਦਾਂ ਹੁੰਦਾ ਗਾ ਕੋਈ ਚੋਰੀਆਂ ਕਰਦੇ ਨੇ ਜਾਂ ਕੋਈ ਲੜਾਈ ਝਗੜਾ ਹੋ ਜਾਂਦਾ, ਉਸ ਚੀਜ਼ ਦਾ ਇਕੱਠ ਬਹੁਤ ਬਹੁਤ ਜ਼ਿਆਦਾ ਹੋ ਜਾਂਦਾ, ਕਿਉਂਕਿ ਪੁਲਿਸ ਦੀ ਵੀ ਡਿਊਟੀ ਆ ਉਰੇ। ਤੇ ਤੁਸੀਂ ਆ ਕੇ ਇੱਥੇ ਸੰਡੇ ਸੇਲ ਦੇ ਵਿੱਚ ਕੋਈ ਵੀ ਚੀਜ਼ ਖਰੀਦ ਸਕਦੇ ਹੋ, ਕੋਈ ਛੋਟੇ ਬੱਚਿਆਂ ਦੇ ਕੱਪੜਾ ਜਿਹੜਾ ਖਰੀਦਣਾ ਤੇ ਕੋਈ ਵੀ ਕਿਸੇ ਤਰ੍ਹਾਂ ਦੀਆਂ ਚੀਜ਼ਾਂ, ਹਰ ਚੀਜ਼ ਦੀ ਇੱਥੇ ਜਿਹੜੀ ਸ਼ਾਪ ਲੱਗੀ ਹੋਈ ਆ। ਕੋਈ ਬੈਗ ਲੈਣੇ ਆ, ਕੋਈ ਐਨਕਾਂ ਲੈਣੀਆਂ, ਕੋਈ ਕਿਸੇ ਵੀ ਤਰ੍ਹਾਂ ਦੀਆਂ ਜੁੱਤੀਆਂ ਲੈਣੀਆਂ, ਕੋਈ ਚੱਪਲਾਂ ਲੈਣੀਆਂ, ਚੂੜੀਆਂ ਲੈਣੀਆਂ, ਕੋਈ ਬਗੀਚੇ ਵਗੈਰਾ ਕੁਝ ਵੀ ਲੈਣਾ, ਹਰ ਤਰ੍ਹਾਂ ਦੀਆਂ ਇੱਥੇ ਕੋਈ ਚਾਦਰਾਂ ਲੈਣੀਆਂ ਨੇ ਤੇ ਜਿਹੜੀ ਵੀ ਕੋਈ ਚੀਜ਼ ਕਹਿ ਦੋ ਵੀ ਆਪਣਾ ਬਾਜ਼ਾਰ ਦੇ ਵਿੱਚ ਹੁੰਦੀ ਆ, ਹਰ ਤਰ੍ਹਾਂ ਦੀ ਚੀਜ਼ ਜਿਹੜੀ ਮਿਲਦੀ ਆ। ਤੇ ਜਿਵੇਂ ਬੂਟ ਆ, ਬੂਟਾਂ ਦੀਆਂ ਸੇਲਾਂ ਲੱਗੀਆਂ ਹੁੰਦੀਆਂ ਨੇ, ਬੂਟ ਲੈ ਸਕਦੇ ਹੋ।